ਹਰ ਸਾਲ ਦੀ ਤਰ੍ਹਾਂ ਅੱਸੂ ਮਹੀਨੇ ਦੀ ਦੂਜ ਨੂੰ ਆਯੋਜਿਤ ਕੀਤੇ ਜਾਂਦੇ ਪਿੰਡ ਨਥੇਹਾ ਵਿਖੇ ਬਾਬਾ ਰਾਮਦੇਵ ਜੀ ਦੇ ਮੰਦਿਰ ਵਿਖੇ ਸਾਲਾਨਾ ਜੋੜ ਮੇਲ ਮੌਕੇ ਬਾਬਾ ਰਾਮਦੇਵ ਕਮੇਟੀ ਵੱਲੋਂ ਗ੍ਰਾਮ ਪੰਚਾਇਤ ਅਤੇ ਪਿੰਡ ਦੇ ਸਹਿਯੋਗ ਨਾਲ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮੱਲੀ ਅੱਖਾਂ ਦਾ ਹਸਪਤਾਲ ਤਲਵੰਡੀ ਸਾਬੋ ਤੋਂ ਡਾਕਟਰ ਚਰਨ ਸਿੰਘ, ਸੰਦੀਪ ਸਿੰਘ, ਖੁਸ਼ਨਦੀਪ ਸਿੰਘ ਅਤੇ ਪੀਆਰਓ ਪ੍ਰੇਮ ਸਿੰਘ ਅਤੇ ਸਮੁੱਚੀ ਟੀਮ ਪਹੁੰਚੀ। ਕੈਂਪ ਦਾ ਉਦਘਾਟਨ ਕਰਨ ਮੌਕੇ ਹਲਕਾ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ, ਚੀਫ ਵਿਪ ਦੇ ਪਿਤਾ ਜਥੇਦਾਰ ਦਰਸ਼ਨ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਗੱਲਬਾਤ ਕਰਦਿਆਂ ਜਥੇਦਾਰ ਦਰਸ਼ਨ ਸਿੰਘ ਨੇ ਜਿੱਥੇ ਮੰਦਰ ਕਮੇਟੀ ਅਤੇ ਸਰਪੰਚ ਸ਼੍ਰੀਮਤੀ ਰਾਜ ਰਾਣੀ, ਸਮੁੱਚੀ ਪੰਚਾਇਤ ਨੂੰ ਇਸ ਵੱਡੇ ਉਪਰਾਲੇ ਦੀ ਸਰਾਹਨਾ ਕੀਤੀ, ਉੱਥੇ ਉਹਨਾਂ ਕਿਹਾ ਕਿ ਅਜਿਹੇ ਸਮਾਜ ਸੇਵਾ ਦੇ ਕੰਮ ਜਾਂ ਅਜਿਹੇ ਕੈਂਪ ਸਮੇਂ-ਸਮੇਂ ਤੇ ਲਗਾਉਂਦੇ ਰਹੋ ਤਾਂ ਕਿ ਲੋੜਵੰਦ ਪਰਿਵਾਰ ਇਹਨਾਂ ਕੈਂਪਾਂ ਤੋਂ ਲਾਭ ਲੈ ਸਕਦੇ ਹਨ। ਇਸ ਮੌਕੇ ਆਈ ਮੱਲੀ ਹਸਪਤਾਲ ਦੇ ਡਾਕਟਰ ਚਰਨ ਸਿੰਘ ਨੇ ਦੱਸਿਆ ਕਿ ਅੱਜ ਬਾਬਾ ਰਾਮਦੇਵ ਕਮੇਟੀ ਵੱਲੋਂ ਜਿੱਥੇ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ, ਉੱਥੇ ਅੱਖਾਂ ਦੀ ਚੈੱਕਅਪ ਦਾ ਕੈਂਪ ਆਯੋਜਿਤ ਕੀਤਾ ਗਿਆ ਹੈ, ਜਿਸ ਵਿੱਚ ਸਾਡੀ ਟੀਮ ਨੇ ਲਗਭਗ ਤਿੰਨ ਸੌ ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਦੀ ਚੈੱਕਅਪ ਕੀਤੀ ਤੇ ਚਿੱਟੇ ਮੋਤੀਏ ਦੇ ਮਰੀਜ਼ਾਂ ਨੂੰ ਆਪਰੇਸ਼ਨ ਕਰਾਉਣ ਲਈ ਸਲਾਹ ਦਿੱਤੀ ਗਈ। ਪਿੰਡ ਦੇ ਸਰਪੰਚ ਸ਼੍ਰੀਮਤੀ ਰਾਜ ਰਾਣੀ ਦੇ ਪਤੀ ਸੁਖਪਾਲ ਸਿੰਘ ਨੇ ਜਥੇਦਾਰ ਦਰਸ਼ਨ ਸਿੰਘ ਜੀ ਅਤੇ ਡਾਕਟਰਾਂ ਦੀ ਟੀਮ ਦਾ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਦਿਆਂ ਧੰਨਵਾਦ ਕੀਤਾ। ਉੱਥੇ ਉਹਨਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਮੇਟੀ ਵੱਲੋਂ ਕੈਂਪ ਦਾ ਆਯੋਜਨ ਕੀਤਾ, ਜਿਸ ਵਿੱਚ ਚੈੱਕਅਪ ਦੇ ਨਾਲ-ਨਾਲ ਮੁਫਤ ਦਵਾਈਆਂ, ਐਨਕਾਂ ਵੰਡੀਆਂ ਗਈਆਂ ਅਤੇ ਚਿੱਟੇ ਮੋਤੀਏ ਦੇ ਮਰੀਜ਼ਾਂ ਦੇ ਆਪਰੇਸ਼ਨ ਵੀ ਹਸਪਤਾਲ ਵੱਲੋਂ ਕੀਤੇ ਜਾਣਗੇ।
ਪਿੰਡ ਨਥੇਹਾ ਬਾਬਾ ਰਾਮਦੇਵ ਜੀ ਦਾ ਮੰਦਿਰ ਵਿਖੇ ਜੋੜ ਮੇਲਾ ਬਣਾ ਰਹੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਰੇ ਨਗਰ ਨਿਵਾਸੀ ਵਾਸੀ ਨਥੇਹਾ, ਮਾਨਯੋਗ ਸਰਪੰਚ ਸਾਹਿਬ ਬੀਬਾ ਜੀ, ਉਹਨਾਂ ਦੇ ਨਾਲ ਸਾਰੀ ਬਾਬਾ ਰਾਮਦੇਵ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਜੋੜ ਮੇਲਾ ਬਣਾਇਆ ਜਾ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈ। ਲੰਗਰ ਚੱਲ ਰਹੇ ਨੇ ਔਰ ਨਾਲ ਸਭ ਤੋਂ ਵੱਡਾ ਉਪਰਾਲਾ ਜੋ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ, ਉਹ ਬਹੁਤ ਚੰਗਾ ਉਪਰਾਲਾ ਹੈ, ਕਿਉਂਕਿ ਪਿੰਡਾਂ ਦੇ ਵਿੱਚੋਂ ਬਹੁਤ ਸਾਰੇ ਸਾਡੇ ਬਜ਼ੁਰਗ, ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਵਿੱਚੋਂ ਮਾਵਾਂ ਭੈਣਾਂ ਜਿਹੜੇ ਸ਼ਹਿਰ ਜਾ ਕੇ ਆਪਣੀਆਂ ਅੱਖਾਂ ਚੈੱਕ ਨਹੀਂ ਕਰਵਾ ਸਕਦੇ, ਉਹਨਾਂ ਲਈ ਬਹੁਤ ਵਧੀਆ ਹੈ। ਇੱਥੇ ਡਾਕਟਰ ਸਾਹਿਬ ਆਏ ਨੇ, ਉਹ ਅੱਖਾਂ ਚੈੱਕ ਕਰ ਰਹੇ ਨੇ। ਜਦੋਂ ਸਮੇਂ ਸਿਰ ਕੋਈ ਨਿਗਾਹ ਚੈੱਕ ਹੋ ਜੇ ਤਾਂ ਉਹਦਾ ਇਲਾਜ ਵੀ ਹੋ ਜਾਂਦਾ ਹੈ। ਤੇ ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਦਵਾਈ ਵਧਾਈ ਦਿੰਦਾ ਮਾਨਯੋਗ ਸਰਪੰਚ ਸਾਹਿਬ ਬੀਬਾ ਜੀ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਹੈ, ਜਿਹੜੇ ਕਿ ਜਿਨ੍ਹਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ ਕੈਂਪ ਦਾ। ਮੈਂ ਸਾਰੇ ਪ੍ਰਬੰਧਕ ਕਮੇਟੀ ਤੇ ਪੰਚਾਇਤ ਨੂੰ ਬੇਨਤੀ ਕਰਦਾ ਕਿ ਇਹ ਕੈਂਪ ਇਸੇ ਤਰ੍ਹਾਂ ਲਗਾਤਾਰ ਹਰ ਵਾਰੇ ਤੁਸੀਂ ਲਾਉਂਦੇ ਰਹੋ, ਅਸੀਂ ਤੁਹਾਡੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਧੰਨਵਾਦ ਆਪਣਾ ਅ, ਪ੍ਰਬੰਧਕ ਕਮੇਟੀ ਦਾ ਔਰ ਬਾਬਾ ਰਾਮਦੇਵ ਪ੍ਰਬੰਧਕ ਕਮੇਟੀ ਔਰ ਇੱਥੋਂ ਪਿੰਡ ਨਥੇਹਾ ਦੇ ਸਰਪੰਚ ਸਾਹਿਬ ਅ, ਸਰਦਾਰ ਸੁਖਪਾਲ ਸਿੰਘ ਜੀ ਔਰ ਇਹਨਾਂ ਦੇ ਸਮੂਹ ਪਰਿਵਾਰ ਔਰ ਮੈਂਬਰ ਸਾਹਿਬਾਨ, ਸਮੂਹ ਨਗਰ ਦਾ ਬੜਾ ਹੀ ਬਹੁਤ ਧੰਨਵਾਦ ਆ। ਔਰ ਜੋ ਕੈਂਪ ਲਗਾਇਆ ਗਿਆ ਆਪਣਾ, ਇਹ ਕੈਂਪ ਦੇ ਵਿੱਚ ਲਗਭਗ ਤਿੰਨ ਸਾਢੇ ਤਿੰਨ ਸੌ ਦਾ ਪੇਸ਼ੈਂਟ ਦੇਖਿਆ ਆਪਾਂ ਤੇ ਸੱਠ ਸੱਤਰ ਦੇ ਕਰੀਬ ਇਹਦੇ ਵਿੱਚ ਲੈਂਜ ਪਾਉਣ ਵਾਲੇ ਮਰੀਜ਼ਾਂ ਦੇ ਆਪਣਾ ਇਹਨਾਂ ਨੂੰ ਪ੍ਰੇਰਿਤ ਕੀਤਾ ਗਿਆ ਹੈ। ਔਰ ਪਰਸੋਂ ਪੱਚੀ ਤਰੀਕ ਨੂੰ ਤਲਵੰਡੀ ਸਾਬੋ ਨਿਗਾਹ ਬਣਾਈ ਜੋ ਆਪਰੇਸ਼ਨ ਕੀਤੇ ਜਾਣਗੇ ਔਰ ਲਗਭਗ ਸੌ ਸਵਾ ਸੌ ਐਨਕ ਅਸੀਂ ਫ੍ਰੀ ਦੇ ਕੇ ਗਏ ਹਾਂ, ਦਵਾਈਆਂ ਬਿਲਕੁਲ ਫ੍ਰੀ ਦਿੱਤੀਆਂ ਨੇਗੀਆਂ। ਸਰਪੰਚ ਸਾਹਿਬ ਦੀ ਮੌਜੂਦਗੀ ਵਿੱਚ ਬੜੇ ਹੀ ਉਤਸ਼ਾਹ ਨਾਲ, ਜਿਸ ਤਰ੍ਹਾਂ ਕਿ ਇਹ ਆਏ ਸਾਲ ਮੇਲਾ ਮਨਾਉਂਦੇ ਨੇ ਔਰ ਮੇਲੇ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਲਗਵਾਉਂਦੇ ਨੇ। ਔਰ ਸਰਦਾਰ ਦਰਸ਼ਨ ਸਿੰਘ ਜੀ ਆਮ ਆਦਮੀ ਪਾਰਟੀ ਦੇ ਮੇਨ ਵਰਕਰ ਇੱਥੇ ਪਹੁੰਚੇ ਸੀਗੇ ਸਾਨੂੰ ਆਸ਼ੀਰਵਾਦ ਦੇਣ ਲਈ ਔਰ ਕਲੱਬ ਵਾਲੇ ਆਪਣੇ ਸਾਰੇ ਜੋ ਪ੍ਰਬੰਧਕ ਨੇ, ਮੰਦਰ ਦੇ ਕਮੇਟੀ ਮੈਂਬਰ ਔਰ ਅ, ਸਮੁੱਚੇ ਆਪਣੇ ਮੈਂਬਰਾਂ ਵੱਲੋਂ ਔਰ ਪ੍ਰਬੰਧਕਾਂ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ। ਆਏ ਸਾਲ ਜਿਵੇਂ ਕਰਦੇ ਨੇ ਤੇ ਬੜੇ ਵਧੀਆ ਉਤਸ਼ਾਹ ਨਾਲ ਆਪਣਾ ਇਹ ਕੈਂਪ ਅ, ਸੰਪੂਰਨ ਹੋਇਆ। ਸੋ ਸਾਡੇ ਮੱਲੀ ਅੱਖਾਂ ਦੇ ਹਸਪਤਾਲ ਤਲਵੰਡੀ ਸਾਬੋ ਦੀ ਟੀਮ ਵੱਲੋਂ ਇਹਨਾਂ ਸਾਰੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਬਾਬੇ ਦੀ। ਅਸੀਂ ਬਾਬਾ ਰਾਮਦੇਵ ਕਮੇਟੀ ਪਿੰਡ ਨਥੇਹਾ, ਜਿੰਨੇ ਵੀ ਸਾਡੇ ਕਲੱਬ ਵਾਲੇ ਮੁੰਡੇ ਹੈਗੇ ਹੈਗੇ ਮੈਂਬਰ ਹੈਗੇ, ਸਾਡੇ ਬਜ਼ੁਰਗ ਹੈਗੇ ਆ, ਉਹਨਾਂ ਦੀ ਸਿੱਖਿਆ ਦੇ ਤਹਿਤ ਅਸੀਂ ਚੱਲ ਰਹੇ ਹਾਂ। ਹਰ ਸਾਲ ਬਾਬੇ ਜੀ ਦਾ ਜਾਗਰਣ ਹੁੰਦਾ ਹੈਗਾ, ਅੱਸੂ ਦੀ ਦੂਜ ਨੂੰ ਜਿਹੜਾ ਇਹ ਜਾਗਰਣ ਹਰ ਸਾਲ ਮਨਾਇਆ ਜਾਂਦਾ ਹੈਗਾ। ਤੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਸਾਡੀ ਸੋਚ ਕਈ ਸਾਲਾਂ ਤੋਂ ਚੱਲ ਰਹੀ ਸੀਗੀ, ਹੁਣ ਅਸੀਂ ਪ- ਇਸ ਵਾਰ ਸਾਡਾ ਇਹ ਤੀਸਰਾ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਹੈਗਾ। ਮੱਲੀ ਹਸਪਤਾਲ ਡਾਕਟਰ ਚਰਨਜੀਤ ਜੀ ਸਾਡੇ ਦੂਸਰਾ ਕੈਂਪ ਲਾ ਗਏ ਨਾ। ਇੱਕ ਕੈਂਪ ਅਸੀਂ ਰਾਮਾ ਮੰਡੀ ਤੋਂ ਏਕਜੋਤ ਹਸਪਤਾਲ ਤੋਂ ਲਗਵਾਇਆ ਸੀ ਤੇ ਇਸ ਵਾਰ ਜਿਹੜਾ ਇਹ ਸਾਡਾ ਫ੍ਰੀ ਚੈੱਕਅਪ ਦਾ ਤੀਜਾ ਕੈਂਪ ਹੈ ਜੀ। ਤੇ ਸਾਡੇ ਕਲੱਬ ਬਾਰੇ ਵੀਰ ਆ, ਜਿੰਨੇ ਵੀ ਸਾਡੇ ਬਾਬਾ ਰਾਮਦੇਵ ਕਮੇਟੀ ਦੇ ਮੈਂਬਰ ਹੈ, ਨੌਜਵਾਨ ਹੈ, ਸਾਰਿਆਂ ਦਾ ਬਹੁਤ ਚੰਗਾ ਉਪਰਾਲਾ ਹੈਗਾ ਗਾ। ਬਹੁਤ ਮਿਹਨਤੀ ਅਣਥੱਕ ਹੈਗੇ ਆ ਜੀ, ਮਿਹਨਤ ਕਰਦੇ ਹੈਗੇ, ਹਰੇਕ ਕੰਮ ਨੂੰ ਜ਼ਿੰਮੇਵਾਰੀ ਨਾਲ ਨਿਭਾਉਂਦੇ ਆ। ਤੇ ਦੂਸਰੀ ਗੱਲ ਇਹ ਹੈ ਵੀ ਸਾਡੀ ਜਿਹੜੀ ਬਾਬਾ ਰਾਮਦੇਵ ਕਮੇਟੀ ਹੈ, ਇਹਨੂੰ ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਹੈਗਾ। ਅਸੀਂ ਨਗਰ ਦਾ, ਗ੍ਰਾਮ ਪੰਚਾਇਤ ਦਾ ਪੂਰਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਨਗਰ ਹਰ ਸਾਲ ਪੈਸੇ ਪੱਖੋਂ ਲਾ ਲਓ, ਅਨਾਜ ਪੱਖੋਂ ਲਾ ਲਓ, ਹਰ ਪੱਖੋਂ ਸਾਡੀ ਮਦਦ ਕਰਦਾ ਹੈਗਾ। ਤੇ ਅਸੀਂ ਨਗਰ ਤੋਂ ਵੀ ਇਹੀ ਆਸ ਕਰਦੇ ਹਾਂ ਵੀ ਹਰ ਸਾਲ ਸਾਡੀ ਇਸੇ ਤਰ੍ਹਾਂ ਮਦਦ ਕਰੀ ਚੱਲੋ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅੱਖਾਂ ਦੇ ਨਾਲ ਨਾਲ ਹੋਰ ਬਿਮਾਰੀਆਂ ਦੇ ਵੀ ਕੈਂਪ ਲਗਵਾਉਣ ਦੀ ਕੋਸ਼ਿਸ਼ ਕਰਾਂਗੇ। ਜਿੰਨੀਆਂ ਵੀ ਸਿਹਤ ਸਹੂਲਤਾਂ ਪੱਖੋਂ ਅਸੀਂ ਦੇ ਸਕਦੇ ਹਾਂ ਸਹੂਲਤ, ਉਹ ਦੇਣ ਦੀ ਅਸੀਂ ਕੋਸ਼ਿਸ਼ ਕਰਾਂਗੇ ਜੀ। ਧੰਨਵਾਦ ਜੀ ਦੁਬਾਰਾ ਦੁਬਾਰਾ ਫੇਰ ਡਾਕਟਰ ਸਾਹਿਬ ਜੀ ਦਾ, ਮੱਲੀ ਜੀ ਦਾ ਇੱਥੇ ਪਹੁੰਚਣ ਤੇ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਇਹਨਾਂ ਨੇ ਬਹੁਤ ਸੋਹਣੇ ਢੰਗ ਨਾਲ ਜਿਹੜਾ ਕੈਂਪ ਹੈਗਾ ਉਹ ਸੰਪੂਰਨ ਕੀਤਾ ਤੇ ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੈ ਬਾਬਾ।
ਜੈ ਬਾਬੇ।